ਇਹ ਸਰਾਸਰ ਮੈਂ ਸਮਝਦਾ ਕਿ ਇਹ ਧੱਕਾ ਕੀਤਾ ਗਿਆ ਹੈ, ਜਿਹੜਾ ਸਾਡੇ ਉਮੀਦਵਾਰ ਨੂੰ ਸੰਮਨ ਜਾਰੀ ਕੀਤੇ ਗਏ ਹੈ। ਔਰ ਸੰਮਨ ਜਾਰੀ ਕਰਨੇ ਸੀ ਤਾਂ ਤੁਸੀਂ ਇਲੈਕਸ਼ਨਾਂ ਤੋਂ ਬਾਅਦ 'ਚ ਕਰ ਲੈਂਦੇ, ਪਹਿਲਾਂ ਕਰ ਲੈਂਦੇ। ਮਿਡਲ ਆਫ the election ਕੀ ਜ਼ਰੂਰਤ ਆ ਗਈ ਸੀ ਬਈ ਤੁਹਾਨੂੰ ਸੰਮਨ ਜਾਰੀ ਕਰਨ ਦੀ? ਡਰ ਸਤਾ ਰਿਹਾ ਨਾ ਕਿ ਕਾਂਗਰਸ ਪਾਰਟੀ ਜਿੱਤ ਰਹੀ ਹੈ, ਇਹ ਡਰ ਸਤਾ ਰਿਹਾ ਤੁਹਾਨੂੰ ਲੋਕਾਂ ਨੂੰ। ਔਰ ਮੈਂ ਇਹ ਗੁਜ਼ਾਰਿਸ਼ ਵੀ ਕਰਨਾ ਚਾਹਣਾ ਔਰ ਚੇਤਾਵਨੀ ਵੀ ਦੇਣਾ ਚਾਹਣਾ ਨਾਲ ਸਰਕਾਰ ਨੂੰ, ਨਾਲ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ, ਜਿਹੜੇ ਕਠਪੁਤਲੀ ਦੀ ਤਰ੍ਹਾਂ ਨੱਚ ਰਹੇ ਹੈ। ਇਸ ਤਰ੍ਹਾਂ ਅਸੀਂ ਡਰ ਕੇ ਬੈਠਣ ਵਾਲੇ ਨਹੀਂ ਆ। ਕਾਂਗਰਸ ਪਾਰਟੀ ਦੇ ਕਿਸੇ ਵਿਅਕਤੀ ਨੂੰ, ਸਾਡੇ ਕੌਂਸਲਰ ਨੂੰ, ਸਾਡੇ ਉਮੀਦਵਾਰ ਨੂੰ, ਸਾਡੇ ਕਿਸੇ ਹੋਰ ਨਜ਼ਦੀਕੀ ਸਾਥੀ ਨੂੰ ਜੇ ਪੁਲਿਸ ਨੇ ਕਿਸੇ ਵੀ ਪ੍ਰਕਾਰ ਦੀ ਕੋਈ ਹਰਜ ਮਰਜ ਕਰਨ ਦੀ ਕੋਸ਼ਿਸ਼ ਕੀਤੀ ਤੇ ਚੁੱਪ ਨਹੀਂ ਬੈਠਾਂਗੇ, ਇੱਟ ਨਾਲ ਇੱਟ ਖੜਕਾ ਦਿਆਂਗੇ ਜੇ ਤੁਹਾਡੇ ਮਨ 'ਚ ਕੋਈ ਭੁਲੇਖਾ ਹੋਵੇ। ਪਰ ਨਾ ਹੀ ਕੋਈ ਪਰਚੇ ਤੋਂ ਡਰਨ ਵਾਲੀ ਹੈ ਕਾਂਗਰਸ ਪਾਰਟੀ। ਕੋਈ ਬੰਦਾ ਤਾਂ ਛੱਡਿਆ ਨਹੀਂ ਜਿਹਦੇ ਤੇ ਪਰਚਾ ਨਹੀਂ ਕੀਤਾ। ਸੋ ਜਿੰਨੇ ਮਰਜ਼ੀ ਤੁਸੀਂ ਪਰਚੇ ਕਰ ਲਓ, ਲੇਕਿਨ ਸਾਡੇ ਇਲੈਕਸ਼ਨ ਦੇ ਵਿੱਚ ਅਗਰ ਵਿਘਨ ਪਾਓਗੇ ਤਾਂ ਅਸੀਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਣਾ ਤੇ ਤੁਹਾਨੂੰ Punjab ਦੀ ਜਨਤਾ ਨੇ ਮਾਫ ਨਹੀਂ ਕਰਨਾ। ਇਹ ਗੱਲ ਜ਼ਰਾ ਧਿਆਨ ਨਾਲ ਸੁਣ ਲਓ। ਅੱਜ ਸਮੁੱਚੀ ਕਾਂਗਰਸ ਦੇ ਜ਼ਿਲ੍ਹੇ ਦੇ ਸਾਰੇ ਜਿਹੜੇ ਸਾਡੇ ਐਮਐਲਏ ਸਾਹਿਬ ਜਾਂ ਸਾਬਕ ਐਮਐਲਏ ਜਿਹੜੇ 8 ਦੇ 8 ਹਲਕਿਆਂ ਦੇ, ਉਹ ਅੱਜ ਅਸੀਂ ਇੱਥੇ ਬੈਠੇ ਹਾਂ ਤੇ ਇਹੀ ਕਹਿਣਾ ਹੈ ਕਿ ਕਾਂਗਰਸ ਪਾਰਟੀ ਸਾਡੇ ਕਿਸੇ ਵੀ ਵਿਅਕਤੀ ਜਾਂ ਸਾਡੇ ਉਮੀਦਵਾਰ ਦੇ ਖਿਲਾਫ ਅਗਰ ਤੁਸੀਂ ਇਹੋ ਜਿਹਾ ਕੰਮ ਕਰੋਗੇ, ਅਸੀਂ ਪਿੱਛੇ ਨਹੀਂ ਹਟਾਂਗੇ, ਲੜਾਈ ਲੜਾਂਗੇ ਤੇ ਇੱਟ ਨਾਲ ਇੱਟ ਖੜਕਾ ਦਿਆਂਗੇ। ਬਾਕੀ ਅੱਜ ਦੀ ਇਸ ਪ੍ਰੈਸ ਕਾਨਫਰੰਸ 'ਚ ਦੱਸਣਾ ਚਾਹੁੰਦਾ ਕਿ Punjab ਦੇ ਜਿਹੜੇ ਹਾਲਾਤ ਹੈ, ਉਹਨਾਂ ਤੋਂ ਤੁਸੀਂ ਜਾਣ ਰਹੇ ਹੋ, ਤੁਸੀਂ ਦੇਖਿਆ ਸਾਰਾ ਕੁਝ। ਇਹ ਸਾਰੀਆਂ ਜਿਹੜੀਆਂ, ਇਸੇ ਕਰਕੇ ਮੈਂ ਅੱਜ ਸਰਕਾਰ ਨੂੰ ਕਿਹਾ ਸਰਕਸ ਚੱਲ ਰਹੀ ਹੈ। ਕੱਲ ਮੈਂ ਬਠਿੰਡੇ ਗਿਆ ਸੀ, ਜਿਸ ਪ੍ਰਕਾਰ ਯੁੱਧ ਨਸ਼ਿਆਂ ਵਿਰੁੱਧ ਦੀ ਪੋਲ ਖੁੱਲੀ ਹੈ, ਐਸਐਚਓ ਡਰਾ ਰਿਹਾ, ਧਮਕਾ ਰਿਹਾ ਲੋਕਾਂ ਨੂੰ ਪੁਲਿਸ ਦਾ ਵੀ ਤੁਸੀਂ ਪ੍ਰੈਸ ਦੇ ਕੋਲੇ ਨਹੀਂ ਜਾਣਾ, ਜੇ ਤੁਸੀਂ ਪ੍ਰੈਸ ਦੇ ਕੋਲੇ ਗਏ ਵੀ ਸਾਡੇ ਪਿੰਡ 'ਚ ਨਸ਼ਾ ਹੈ, ਜਿਹੜੀਆਂ ਨਸ਼ੇ ਦੇ ਖਿਲਾਫ ਉੱਥੇ ਕਮੇਟੀਆਂ ਬਣੀਆਂ, ਫਿਰ ਅਸੀਂ ਤੁਹਾਨੂੰ ਬਖਸ਼ਣਾ ਨਹੀਂ। ਉਹ ਜਿਹੜੀ ਮੌੜ ਹਲਕੇ ਦੀ ਘਟਨਾ ਸੀ ਜਿੱਥੇ ਸੂਬੇਦਾਰ ਦੀਆਂ ਦੋਵੇਂ ਲੱਤਾਂ ਤੋੜ ਦਿੱਤੀਆਂ ਗਈਆਂ, ਉਹ ਵਿਅਕਤੀ ਨਸ਼ੇ ਵਿਰੁੱਧ ਕੰਮ ਕਰ ਰਿਹਾ ਸੀ, ਫੌਜ ਚੋਂ ਆਇਆ ਰਿਟਾਇਰਮੈਂਟ ਤੇ। ਇਹ ਤੁਹਾਨੂੰ ਪਤਾ ਮੈਂ ਉਹਦਾ ਪਤਾ ਲੈਣ ਗਿਆ ਸੀ।
ਉਹਨੂੰ 5000 ਰੁਪਏ ਦਾ ਕਮਰਾ ਉਸ ਹਸਪਤਾਲ ਦੇ ਵਿੱਚ ਮੁਹੱਈਆ ਸਰਕਾਰ ਨੇ ਨਹੀਂ ਕਰਵਾਇਆ। ਸਰਕਾਰ ਹਜੇ ਵੀ ਜਿਹੜੇ ਬੰਦੇ ਨੇ ਵੀਡੀਓ ਪਾਈ ਸੀ, ਉਹਨੂੰ ਡਰਾ ਤੇ ਧਮਕਾ ਰਹੀ ਹੈ। Punjab ਦੇ ਹਰ ਪਿੰਡ 'ਚ ਨਸ਼ਾ ਵਿਕ ਰਿਹਾ ਹੈ, ਲੇਕਿਨ ਇਹ ਕਿਹਾ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਖਬਰ ਦੇਗਾ, ਉਹਦੇ ਤੇ ਕਾਰਵਾਈ ਹੋਊਗੀ। ਤੁਹਾਨੂੰ ਪਤਾ ਹੈ, ਯੂਟਿਊਬਰਾਂ ਨੂੰ ਵੀ ਫੜਨਾ ਹੈ, ਜਿਹੜੇ ਤੁਹਾਡੇ ਵਰਗੇ ਹੈ, ਜਿਹੜੇ ਖਬਰ ਦੇਣਗੇ। ਤੁਸੀਂ ਕੇਵਲ, ਪੁਲਿਸ ਦੀ ਹਦਾਇਤ ਹੈ, ਸਰਕਾਰ ਦੀ ਹਦਾਇਤ ਹੈ ਕਿ ਕੇਵਲ ਇਹੀ ਦੱਸਣਾ ਹੈ ਕਿ ਨਸ਼ਾ ਖਤਮ ਹੋ ਗਿਆ, ਜਿਹੜਾ ਯੁੱਧ ਸੀ ਉਹ ਕਾਮਯਾਬ ਹੋ ਗਿਆ। ਜੇ ਤੁਸੀਂ ਸਰਕਾਰ ਦੀ ਖਬਰ ਓਵਰਡੋਜ਼ ਦੀ ਲਾਤੀ, ਜਿਹੜੇ ਲੋਕ ਮਰ ਰਹੇ ਹੈ, ਸਰਕਾਰ ਨੇ ਤੁਹਾਨੂੰ ਛੱਡਣਾ ਨਹੀਂ। ਮੈਂ ਫਿਰ ਇੱਕ ਹੋਰ ਘਟਨਾਕ੍ਰਮ, ਇਹ ਪੁਲਿਸ ਇਹ ਕੰਮ ਤਾਂ ਕਰ ਨਹੀਂ ਰਹੀ, ਪੁਲਿਸ ਆ ਕਰ ਰਹੀ ਹੈ ਵੀ ਸਿਆਸੀ ਲੋਕਾਂ ਨੂੰ ਕਿਵੇਂ ਫੜਨਾ ਹੈ। ਇਸੇ ਤਰ੍ਹਾਂ ਦਾ ਘਟਨਾਕ੍ਰਮ ਬਠਿੰਡੇ ਦਾ, ਇੱਕ ਮੁੰਡਾ ਚੱਕ ਲਿਆ ਸੀਆਈਏ ਨੇ, ਚੱਕ ਕੇ ਉਹਨੂੰ ਕਰੰਟ ਲਾਇਆ। ਇਹ ਆ ਗਿਆ ਵੀ ਉਹਨੇ ਕਰੰਟ ਲਾਇਆ, ਵਾਰੀ-ਵਾਰੀ ਉਹਨੂੰ ਝਟਕੇ ਵੱਜੇ, ਜਿਹੜੀ ਪੋਸਟਮਾਰਟਮ ਦੀ ਰਿਪੋਰਟ 'ਚ ਹੈ, ਨੌਜਵਾਨ ਮੁੰਡਾ, ਤੇ ਸੀਆਈਏ ਵਾਲੇ ਚੱਕ ਕੇ ਬੰਦੇ ਨੂੰ ਸਿੱਟ ਗਏ ਉੱਥੇ ਹਸਪਤਾਲ 'ਚ। ਜਿਹੜਾ ਮੁੱਖ ਗਵਾਹ ਉਹ ਮਿਲ ਨਹੀਂ ਰਿਹਾ। ਪੁਲਿਸ ਨੇ ਪਰਚਾ ਦਰਜ ਕਰ ਲਿਆ ਤਿੰਨ ਬੰਦਿਆਂ ਤੇ, ਕਿਉਂਕਿ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਲੇਕਿਨ ਹਜੇ ਤੱਕ ਵੀ ਜਿਹੜਾ ਮੁਕੱਦਮਾ ਹੈ, ਉਹ ਨਾਜ਼ੁਕ ਜਿਹਾ ਮੁਕੱਦਮਾ ਦਰਜ ਕੀਤਾ ਤਾਂ ਜੋ ਪੁਲਿਸ ਵਾਲਿਆਂ ਦੀ ਜ਼ਮਾਨਤ ਹੋ ਜੇ। ਪੁਲਿਸ ਵਾਲਿਆਂ ਨੇ ਟੌਰਚਰ ਕਰਕੇ ਬਿਨਾਂ ਮੁਕੱਦਮੇ ਤੋਂ, ਬਿਨਾਂ ਅਰਜ਼ੀ ਤੋਂ, ਬਿਨਾਂ ਐਪਲੀਕੇਸ਼ਨ ਤੋਂ ਉਹਨਾਂ ਨੂੰ ਮਾਰ ਮੁਕਾਇਆ। ਛੋਟੇ ਛੋਟੇ ਉਹਦੇ ਬੱਚੇ ਤੇ ਭੁੱਚੋ ਦੀ ਘਟਨਾ ਹੈ, ਸਾਰਾ ਸ਼ਹਿਰ ਬੰਦ ਹੋਇਆ, ਇਹਦੇ ਤੇ ਕੋਈ ਪੁਸ਼ਟੀ ਨਹੀਂ ਹੈ। ਸੋ ਮੈਂ ਇਹੀ ਕਹਿਣ ਵਾਸਤੇ ਇੱਥੇ ਆਇਆ ਸੀ ਕਿ ਪੁਲਿਸ ਰਾਜ ਬਣ ਗਿਆ ਸਾਡਾ Punjab. ਸਮਾਂ ਆਉਣ ਤੇ ਕਮਿਸ਼ਨ ਬਣੇਗਾ ਔਰ ਕਮਿਸ਼ਨ ਬਣਾ ਕੇ ਜਿਨ੍ਹਾਂ ਲੋਕਾਂ ਤੇ ਮੁਕੱਦਮੇ ਨਜਾਇਜ਼ ਕੀਤੇ ਹੋਏ, ਉਹ ਖਾਰਜ ਕਰਾਂਗੇ ਤੇ ਜਿਨ੍ਹਾਂ ਨੇ ਕੀਤੇ ਹੋਏ, ਇਹ ਕਾਨੂੰਨ ਬਣਾਵਾਂਗੇ। ਜਿਹੜੀਆਂ ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਵਾਲੀ ਗੱਲ ਹੈ, ਸਦੀਆਂ ਹੋ ਗਈਆਂ ਪੁਲਿਸ ਦੇ ਅੰਦਰ ਸਰਕਾਰਾਂ ਰਿਫਾਰਮਸ ਨਹੀਂ ਲੈ ਕੇ ਆਈਆਂ। ਜਿਹੜੇ ਵਿਅਕਤੀ ਸਰਕਾਰ ਬਰੀ ਕਰ ਦੇਗੀ ਕੋਰਟ, ਜਿਹੜੇ ਪੁਲਿਸ ਨੇ ਉਹਨੂੰ ਅੰਦਰ ਦਿੱਤਾ ਹੋਇਆ, ਓਨੇ ਸਾਲ ਉਹਦੀ ਨੌਕਰੀ ਕੱਟ ਲਿੱਤੀ ਜਾਏਗੀ ਤੇ ਉਹਦੀ ਤਨਖਾਹ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਹੋਏਗੀ ਕਿ ਤੂੰ ਵਿਅਕਤੀ ਬੰਦਾ ਨਜਾਇਜ਼ ਫੜਿਆ ਸੀ ਤੇ ਇਹ ਬੰਦੇ ਨੂੰ ਕੋਰਟ ਨੇ ਬਰੀ ਕਰਤਾ, ਇਸ ਕਰਕੇ ਹੁਣ ਤੇਰੇ ਤੇ ਕਾਰਵਾਈ ਕਰਦੇ ਹਾਂ ਕਿ ਤੂੰ ਗਲਤ ਮੁਕੱਦਮਾ ਦਰਜ ਕੀਤਾ ਸੀ, ਤਾਂ ਤੇਰੀ ਨੌਕਰੀ ਇੰਨੇ ਸਾਲ ਕੱਟ ਲਈ ਗਈ ਹੈ।
ਤੇ ਦੂਜੀ ਗਲਤੀ ਤੇ ਉਹਨੂੰ ਡਿਸਮਿਸ। ਇਸ ਤਰ੍ਹਾਂ ਦੀਆਂ ਰਿਫਾਰਮਸ, ਇਹ ਮੈਂ ਨਹੀਂ ਕਹਿ ਰਿਹਾ, ਸਰਕਾਰ ਬਣਤੇ ਪੁਲਿਸ ਦੇ ਰਿਫਾਰਮਸ ਲੈ ਕੇ ਆਉਣਗੇ, ਇਹਨਾਂ ਦੀ ਤਾਕਤ ਘਟਾਉਣੀ ਪੈਣੀ ਹੈ। ਜਿੱਥੇ ਜਾਂਦੇ ਜੋ ਮਰਜ਼ੀ ਮੁਕੱਦਮਾ ਦਰਜ ਕਰ ਦਿੰਦੇ ਆ, ਕੋਈ ਪੁੱਛਣ ਵਾਲਾ ਹੀ ਨਹੀਂ ਇਹਨਾਂ ਲੋਕਾਂ ਨੂੰ। ਔਰ ਕਮਿਸ਼ਨ ਬਿਠਾ ਕੇ ਸਾਰਿਆਂ ਦੇ ਪਰਚੇ ਖਾਰਜ ਕਰਕੇ ਇਹਨਾਂ ਤੇ ਕਾਰਵਾਈ। ਔਰ ਐਸੇ ਅਫਸਰ ਹੈਗੇ ਆ Punjab 'ਚ ਵਰਦੀਧਾਰੀ ਜਿਨ੍ਹਾਂ ਨੂੰ ਡਿਸਮਿਸ ਕਰਨ ਦੀ ਲੋੜ ਹੈ। ਇਹੋ ਜਿਹੇ 50 ਡੀਐਸਪੀ ਹੈ, ਇਹੋ ਜਿਹੇ 30-35 ਐਸਪੀ ਹੈ, ਇਹੋ ਜਿਹੇ 5-7 ਹੋਰ ਵੱਡੇ ਆਲਾ ਅਫਸਰ ਹੈ ਜਿਨ੍ਹਾਂ ਨੂੰ ਸਰਕਾਰ ਆਉਣ ਤੇ Punjab ਦੀ ਵਿਧਾਨ ਸਭਾ 'ਚ ਡਿਸਮਿਸ ਕਰਨ ਦੀ ਲੋੜ ਹੈ, ਤਾਂ ਜੋ ਕੋਈ ਸਰਕਾਰ ਆਵੇ, ਚਾਹੇ ਕਾਂਗਰਸ ਦੀ ਆਵੇ ਚਾਹੇ ਕਿਸੇ ਦੀ ਹੋਰ, ਕੋਈ ਕਿਸੇ ਤੇ ਧੱਕਾ ਸੇ ਰਾਸਤੀ ਨਾ ਕਰ ਸਕੇ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਆਪਣੀ ਗੱਲ ਨੂੰ ਸਮਾਪਤ ਕਰਾਂਗਾ। ਔਰ ਅਸੀਂ ਸਾਰੇ ਦੇ ਸਾਰੇ ਜਾਣੇ ਇਕੱਠੇ ਹੋ ਕੇ ਅਗਰ ਤੁਸੀਂ ਸਾਡੇ ਕੰਟੈਸਟਡ ਕੈਂਡੀਡੇਟ ਦੇ ਖਿਲਾਫ ਕਿਸੇ ਪ੍ਰਕਾਰ ਦੀ ਕੋਈ ਗੱਲ ਕਰੋਗੇ ਤੇ ਅਸੀਂ ਚੁੱਪ ਨਹੀਂ ਬੈਠਾਂਗੇ। ਨਾ ਕੇਵਲ ਕੰਟੈਸਟਡ ਕੈਂਡੀਡੇਟ ਜਿਹੜਾ ਸਾਡਾ ਕੰਟੈਸਟ ਕਰ ਰਿਹਾ ਕੈਂਡੀਡੇਟ ਮਿਸਟਰ ਆਸ਼ੂ, ਨਾ ਕੇਵਲ ਉਹਦੇ ਖਿਲਾਫ, ਕਿਸੇ ਵਿਅਕਤੀ ਦੇ ਖਿਲਾਫ ਜਿਹਨੂੰ ਤੁਸੀਂ ਡਰਾਓਗੇ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੀ ਗੱਲ ਨੂੰ ਵਿਰਾਮ ਦੇਣਾ ਚਾਹਣਾ ਹੈ। ਸੋ ਤੁਸੀਂ ਆਏ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਵੜਿੰਗ ਸਾਹਿਬ,
ਵੜਿੰਗ ਸਾਹਿਬ, ਜਿਹੜੀ ਸਸਪੈਂਡ ਕਰ ਦਿੱਤਾ ਗਿਆ,
ਵੜਿੰਗ ਸਾਹਿਬ, ਕਿਹਾ ਜਾ ਰਿਹਾ ਕਿ ਐਸਪੀ ਜਿਹੜੇ
ਜਿਹੜੇ ਐਸਐਸਪੀ ਸਾਹਿਬ ਨੂੰ ਸਸਪੈਂਡ ਕੀਤਾ ਗਿਆ ਔਰ ਇਹ ਵੀ ਕਹਿ ਰਿਹਾ।
ਸਸਪੈਂਡ ਕਰ ਦਿੱਤਾ, ਕਹਿੰਦੇ ਕਿ ਮਿਲੀ ਭੁਗਤ ਹੈ ਇਹਨਾਂ ਦੀ ਆਸ਼ੂ ਜੀ ਦੇ ਨਾਲ, ਇਸੇ ਕਰਕੇ ਜਿਹੜਾ ਫੇਮ ਲੈਣ ਦੀ ਲਈ ਇਹਨਾਂ ਨੂੰ ਸੰਮਨ ਕੀਤਾ ਗਿਆ ਸੀ।
ਬਈ ਗੱਲ ਇਹ ਹੈ, ਮੈਂ ਪਹਿਲਾਂ ਕੀ ਕਿਹਾ, ਸਰਕਾਰ ਨਹੀਂ ਸਰਕਸ ਹੈ। ਸਰਕਸ ਦਾ ਮਤਲਬ ਸਮੇਂ-ਸਮੇਂ ਸਿਰ ਮੌਕੇ ਦੇ ਮੁਤਾਬਕ ਆਪਣੀ ਆਈਟਮ ਪੇਸ਼ ਕਰਨਾ। ਸੋ ਇਹ ਸਸਪੈਂਸ਼ਨ ਦਾ ਇਹਦੇ ਪਿੱਛੇ ਕੀ ਰਾਜ ਹੈ, ਕਿਹਨੇ ਸੰਮਣ, ਹੁਣ ਐਸਐਸਪੀ ਨੇ ਜਿਹੜੇ ਸੰਮਣ ਕੀਤੇ ਉਹ ਮੈਨੂੰ ਤਾਂ ਨਹੀਂ ਲੱਗਦਾ ਵੀ ਮੁੱਖ ਮੰਤਰੀ ਤੋਂ ਬਿਨਾਂ ਪੁੱਛੇ ਕੀਤੇ ਹੋਣੇ ਜਾਂ ਕਿਸੇ ਵੱਡੇ ਅਧਿਕਾਰੀ ਤੋਂ ਬਿਨਾਂ ਪੁੱਛੇ ਕੀਤੇ ਹੋਣੇ। ਇਹ ਤਾਂ ਬਾਅਦ ਦੀ ਗੱਲ ਹੈ, ਲੇਕਿਨ ਉਹਨੇ ਸੰਮਣ ਕੀਤੇ। ਔਰ ਮੈਂ ਤਾਂ ਸਸਪੈਂਸ਼ਨ ਆਰਡਰ ਪੜ੍ਹਿਆ ਵੀ ਨਹੀਂ, ਕਿਹੜਾ ਸਸਪੈਂਸ਼ਨ ਆਰਡਰ ਹੈ। ਤੁਸੀਂ ਕਹਿਤਾ ਸੂਤਰਾਂ ਤੋਂ ਪਤਾ ਲੱਗਿਆ, ਕਿੱਥੇ ਉਹ ਚਿੱਠੀ ਆ ਗਈ? ਹਾਂ, ਤੇ ਉਹ ਪਤਾ ਨਹੀਂ ਕਿਹੜੀ, ਨਾ ਹੀ ਮੈਂ ਕੋਈ ਐਸਪੀ ਦਾ ਬਿਆਨ ਸੁਣਿਆ, ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਹੈਗਾ ਵੀ ਉਹਦੇ ਨਾਲ ਤਾਲਮੇਲ ਸੀ। ਸੰਮਣ ਆਪ ਕਿਉਂ ਕਢਾਏਗਾ ਬਈ? ਕੈਂਡੀਡੇਟ ਆਪ ਸੰਮਣ ਕਿਉਂ ਕਢਾਏਗਾ? ਉਹਦਾ ਲਾਭ ਕੀ ਹੈ ਇਸ ਗੱਲ 'ਚ?
ਕਹਿੰਦੇ ਪੁਰਾਣੀ ਦੋਸਤੀ ਹੈ ਜੀ, ਸੰਪਤੀ ਲੈਣ ਵਾਸਤੇ ਲੋਕਾਂ ਦੀ ਇਹ ਸਾਰਾ ਕ੍ਰੀਏਟ ਕੀਤਾ ਗਿਆ।
ਸਿੰਪਥੀ ਐ ਮਿਲਦੀ ਹੈ? ਐ ਕੋਈ ਸਿੰਪਥੀ ਨਹੀਂ ਮਿਲਦੀ, ਐ ਨੁਕਸਾਨ ਹੁੰਦਾ ਹੈ।
ਕਿੱਦਾਂ ਮਿਲਦੀ ਹੈ ਇਹ ਦੱਸ ਦਿਓ।
ਇਹ ਬਿਲਕੁਲ ਬੇਬੁਨਿਆਦੀ ਗੱਲ ਜੋ ਆਮ ਆਦਮੀ ਪਾਰਟੀ ਹੁਣ ਕਰ ਰਹੀ ਆ, ਇਹ ਆਪਣੇ ਆਪ ਨੂੰ ਲੁਕੋ ਰਹੀ ਹੈ। ਸੰਮਣ ਇਹਨਾਂ ਨੇ ਕੀਤਾ, ਹੁਣ ਜੇ ਸਸਪੈਂਡ ਕੀਤਾ, ਉਹ ਵੀ ਇਹਨਾਂ ਨੇ ਕੀਤਾ, ਸਭ ਕੁਝ ਇਹਨਾਂ ਦੀ ਆਪਣੀ ਸਾਜ਼ਿਸ਼।
ਵੜਿੰਗ ਸਾਹਿਬ, ਕਾਂਗਰਸ ਸਭ ਕੁਝ ਠੀਕ ਚੱਲ ਰਿਹਾ ਹੈ। 100 ਕੁ ਮੀਟਰ ਦੀ ਦੂਰੀ ਤੇ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਇਹੀ ਟੌਪਿਕ ਤੇ 100
ਮੁੱਦਾ ਸੇਮ ਹੈ।
ਅੱਛਾ, ਮੈਨੂੰ ਨਹੀਂ ਪਤਾ ਵੀ 100 ਮੀਟਰ ਤੇ ਕੋਈ ਪ੍ਰੈਸ ਕਾਨਫਰੰਸ ਹੋਈ ਹੈ।
ਇਹ ਨਹੀਂ।
ਸੁਣੋ, ਅੱਛਾ
ਆਸ਼ੂ ਜੀ ਨੇ ਕੀਤੀ।
ਨਹੀਂ, ਅੱਧੇ ਲੀਡਰ ਅੱਧੇ ਉੱਥੇ ਅੱਧੇ।
ਯਾਰ, ਇੱਕ ਮਿੰਟ, ਕੈਂਡੀਡੇਟ ਨੇ ਹੁਣ ਕੈਂਡੀਡੇਟ ਨੇ ਆਪਣੀ ਪ੍ਰੈਸ ਕਾਨਫਰੰਸ ਜੇ ਕਿਤੇ ਕਰਨੀ ਹੈ, ਸੁਣੋ, ਕਿ ਕੈਂਡੀਡੇਟ ਆਪਦੇ ਕੰਮ ਕਰ ਰਿਹਾ, ਆਪਦੇ ਹਲਕੇ 'ਚ ਘੁੰਮ ਰਿਹਾ ਹੈ। ਮੇਰੀ ਬੇਨਤੀ ਹੈ, ਇਸ਼ੂ ਇੱਕ ਹੈ, ਸੇਮ ਹੈ, ਅਸੀਂ ਇਹ ਖੜੇ ਹਾਂ ਚਟਾਨ ਵਾਂਗ। ਤੁਸੀਂ ਇਹ ਨਾ ਨਾ ਕਹੋ ਵੀ 100 ਮੀਟਰ ਤੇ ਜੇ ਆਸ਼ੂ ਦੇ ਕੋਲੇ ਤੁਸੀਂ ਕੈਮਰੇ ਲੈ ਕੇ ਗਏ ਤਾਂ ਆਸ਼ੂ ਜੀ ਨੇ ਬਿਆਨ ਦੇਤਾ ਤੇ ਤੁਸੀਂ ਅੱਡ ਹੋ। ਕਾਂਗਰਸ, ਸਾਰੀ ਕਾਂਗਰਸ ਇਕੱਠੀ ਹੈ।
ਪ੍ਰੈਸ ਕਾਨਫਰੰਸ ਹੋਈ ਹੈ ਜੀ।
ਰਾਣਾ ਗੁਰਜੀਤ ਉੱਥੇ ਨੇ, ਹੋਰ ਬੰਦੇ ਨੇ, ਤੁਸੀਂ ਇੱਥੇ ਦੂਜੇ ਲੀਡਰਾਂ ਨਾਲ।
ਐਮਐਲਏ ਦੇ ਨਾਲ ਮਿਲ ਕੇ।
ਦੇਖੋ, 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 ਮੈਂ ਕਿਤੇ ਨਜ਼ਰ, ਮੈਂ ਕਾਗਜ਼ ਫੜਾਉਣ ਆਇਆ ਕਿ ਨਹੀਂ ਆਇਆ?
ਨਹੀਂ, ਤੁਸੀਂ ਇਕੱਠੇ ਕਿਉਂ ਨਹੀਂ ਬੈਠਦੇ?
ਕਾਂਗਰਸ ਕੌਣ ਨਹੀਂ ਇਕੱਠੇ ਬੈਠਾ? ਪਰਸੋਂ ਇਕੱਠੇ ਹੀ ਸੀ।
ਅੱਜ ਵੀ ਸਾਰੀ ਲੀਡਰਸ਼ਿਪ
ਨਹੀਂ, ਇਹ ਇਕੱਠੇ ਪ੍ਰੈਸ ਕਾਨਫਰੰਸ ਕਰਦੇ ਨਾ।
ਸੁਣੋ ਜੀ, ਸੁਣੋ, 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 ਇਹ।
ਸੀਗੀ ਜੀ।